ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ। ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ। ਗੁਰਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੁਗੋ ਜੁਗ ਅਟਲ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਗੁਰ ਪਿਆਰਿਓ, ਆਓ ਆਪਾਂ ਮਾਲਕ ਦੀਆਂ ਵਡਿਆਈਆਂ ਕਰੀਏ। ਵਡਿਆਈਆਂ ਕਰਕੇ ਸਾਨੂੰ ਵੀ ਉਹਦਾ ਲਾਹਾ ਮਿਲੇ, ਆਪਾਂ ਨੂੰ ਵੀ ਲਾਹਾ ਮਿਲੇ, ਕਿਉਂਕਿ ਜਦੋਂ ਅਸੀਂ ਮਾਲਕ ਦੀਆਂ ਵਡਿਆਈਆਂ ਕਰਾਂਗੇ, ਮਾਲਕ ਦੇ ਗੁਣ ਗਾਵਾਂਗੇ, ਤਾਂ ਲਾਹਾ ਸਾਨੂੰ ਕੀ ਮਿਲਣਾ ਹੈ ਗੁਰੂ ਪਿਆਰਿਓ? ਲਾਹਾ ਸਾਨੂੰ ਪਿਤਾ ਪਰਮਾਤਮਾ ਮਾਲਕ ਨੇ ਦੇਣਾ ਹੈ। ਜਦੋਂ ਆਪਾਂ ਉਹਦੀਆਂ ਵਡਿਆਈਆਂ ਕਰਾਂਗੇ, ਖੁਸ਼ ਹੋ ਕੇ ਉਹਨੇ ਦਾਤਾਂ ਦੇਣੀਆਂ ਨੇ। ਤਾਂ ਫਿਰ ਆਪਾਂ ਕੋਸ਼ਿਸ਼ ਕਰੀਏ, ਸਤਿਗੁਰ ਕਿਰਪਾ ਕਰਨ। ਅੱਜ ਦੀ ਜੋ ਆਪਾਂ ਵਡਿਆਈ ਕਰਨੇ ਜਾ ਰਹੇ ਹਾਂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਹੈ, ਹੁਕਮ ਹੈ, ਉਹ ਆਪਾਂ ਸ਼ਬਦ ਉਚਾਰ ਕੇ ਪੰਕਤੀਆਂ ਨੂੰ ਪੜ੍ਹ ਕੇ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ। ਲੇਕਿਨ ਗੁਰੂ ਪਿਆਰਿਓ, ਇੱਥੇ ਇਹ ਬਚਨ ਗੁਰੂ ਸਾਹਿਬ ਦੇ ਨੇ ਜੋ ਗੁਰੂ ਸਾਹਿਬ ਇਸ ਮਨੁੱਖਤਾ ਨੂੰ ਕਹਿ ਰਹੇ ਨੇ, ਪਰ ਤਕਰੀਬਨ ਸੰਸਾਰ ਦੇ ਵਿੱਚ ਅੱਸੀ ਪਰਸੈਂਟ ਲੋਕ ਨੇ ਜਿਨ੍ਹਾਂ ਨੂੰ ਕੁਛ ਨੂੰ ਸਮਝ ਨਹੀਂ ਆਉਂਦੀ। ਕਈ ਇਸ ਤਰ੍ਹਾਂ ਦੇ ਨੇ ਜੋ ਸਮਝ ਸਮਝਦੇ ਵੀ ਨੇ, ਪੜ੍ਹੇ ਲਿਖੇ ਵੀ ਹੈ, ਪਰ ਉਹਨਾਂ ਨੂੰ ਉਹ ਗੁਰਬਾਣੀ ਦੇ ਆਧਾਰ 'ਤੇ ਚੱਲਦੇ ਨਹੀਂ, ਉਹ ਗੁਰਬਾਣੀ ਨੂੰ ਪਾ ਵਿਚਾਰਦੇ ਨਹੀਂ ਹੈ। ਜੋ ਗੁਰਬਾਣੀ ਆਪਾਂ ਨੂੰ ਕਹਿ ਰਹੀ ਹੈ ਉਹ ਵਿਚਾਰਦੇ ਨਹੀਂ ਹੈ। ਪਰ ਗੱਲਾਂ ਬੜੀਆਂ ਕੌੜੀਆਂ ਨੇ, ਅੱਜ ਸਾਨੂੰ ਕੌੜੀਆਂ ਲੱਗਣਗੀਆਂ ਹੈ ਗੁਰੂ ਪਿਆਰਿਓ, ਪਰ ਅਸਲ ਸੱਚਾਈ ਹੈ, ਅਸਲ ਸੱਚਾਈ ਹੈ ਜੋ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੱਜ ਸਾਨੂੰ ਸਮਝਾਉਣਾ ਕਰਨਗੇ ਕਿ ਭਲਿਆ ਤੂੰ ਕੁਛ ਸਮਝਣ ਦੀ ਕੋਸ਼ਿਸ਼ ਕਰ, ਕੁਛ ਸਮਝਣ ਦੀ ਕੋਸ਼ਿਸ਼ ਕਰ। ਜੋ ਤੂੰ ਆਪਣਾ ਆ ਜੀਵਨ, ਇਹ ਆਪਣੇ ਸਵਾਸ ਤੂੰ ਵਿਗਾਰ ਕਰਕੇ ਵਿਗਾਰ ਕਰਕੇ ਖਤਮ ਕਰ ਰਿਹਾ। ਵਿਗਾਰ ਵੀ ਉਹ ਉਹ ਵਿਗਾਰ ਹੈ, ਇਸ ਵਿਗਾਰ ਕਰਕੇ, ਵਿਗਾਰ ਦਾ ਭਾਵ ਅਸੀਂ ਕੰਮ ਕਰਕੇ ਸਾਨੂੰ ਉਹ ਕੰਮ ਚੋਂ ਲਾਹਾ ਵੀ ਨਹੀਂ ਮਿਲਣਾ ਕੁਛ।
ਜਿਹੜੀ ਅਸੀਂ ਵਿਗਾਰ ਕਰ ਰਹੇ ਹਾਂ, ਉਹ 'ਚ ਸਾਨੂੰ ਕੋਈ ਖਾਸ ਲਾਭ ਨਹੀਂ ਹੈ ਗੁਰੂ ਪਿਆਰਿਓ। ਇਸੇ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਜਿਹੜਾ ਤੂੰ ਸੰਸਾਰ ਦੇ ਅੰਦਰ ਤੂੰ ਭੱਜ ਦੌੜ ਲਾਈ ਹੈ, ਵਿਗਾਰ ਕਰ ਰਿਹਾ ਹੈ, ਇਹ ਤੇਰੇ ਕਿਸੇ ਕੰਮ ਦੀ ਨਹੀਂ ਹੈ, ਇਹ ਕਿਸੇ ਕੰਮ ਦੀ ਨਹੀਂ ਹੈ। ਇਹ ਇਹ ਤੈਨੂੰ ਕੁਛ ਪਲ ਘੜੀਆਂ ਆ ਜੀਵਨ ਦੇ ਅੰਦਰ ਜਿੰਨਾ ਚਿਰ ਸਾਡੇ ਸਵਾਸ ਅਸੀਂ ਲੈ ਰਹੇ ਹਾਂ, ਲੋਕ ਦੇ ਵਿੱਚ ਹੈ, ਆਪਣੀ ਸਵਾਸਾਂ ਨੂੰ ਬਤੀਤ ਕਰ ਰਹੇ ਹਾਂ, ਇਹਦਾ ਬਸ ਲਾਭ ਇੰਨਾ ਕੁ ਹੈ ਕਿ ਸਾਨੂੰ ਥੋੜ੍ਹਾ ਜਿਹਾ ਸੌਖਾ ਇਹ ਹੋ ਜਾਏਗਾ ਕਿ ਜੋ ਅਸੀਂ ਕੰਮ ਕਰ ਰਹੇ ਹਾਂ, ਜੋ ਵਿਗਾਰ ਕਰ ਰਹੇ ਹਾਂ, ਸਾਨੂੰ ਐਸ਼ ਆਰਾਮ ਥੋੜ੍ਹਾ ਜਿਹਾ ਮਿਲੇਗਾ ਦੁਨਿਆਵੀ ਤੌਰ 'ਤੇ ਇਸ ਲੋਕ ਦੇ ਵਿੱਚ। ਥੋੜ੍ਹੀ ਜਿਹੀ ਐਸ਼ ਆਰਾਮ ਦੀ ਜ਼ਿੰਦਗੀ, ਮੰਨ ਲਓ ਅਸੀਂ ਪੈਦਲ ਚੱਲ ਕੇ ਥੋੜ੍ਹਾ ਬੱਸ ਸਟੈਂਡ ਤੱਕ ਬੱਸ 'ਤੇ ਜਾਵਾਂਗੇ। ਔਰ ਦੂਸਰਾ ਕੀ ਹੈ, ਜਿਹਦੀ ਵਿਗਾਰ ਥੋੜ੍ਹੀ ਜਿਹੀ ਹੋਰ ਉੱਚੀ ਕਰਦਾ ਕੋਈ, ਉਹ ਆਪਣੀ ਗੱਡੀ ਕਾਰ 'ਤੇ ਚੱਲ ਜਾਏਗਾ, ਕੋਈ ਮੋਟਰਸਾਈਕਲ 'ਤੇ ਚੱਲ ਜਾਏਗਾ। ਇਹ ਲਾਭ ਤਾਂ ਮਿਲ ਜਾਣਗੇ, ਪਰ ਅਸਲੀ ਲਾਹਾ ਹੈ ਉਹ ਨਹੀਂ ਮਿਲਣਾ, ਅਸਲੀ ਲਾਹਾ ਉਹ ਨਹੀਂ ਮਿਲਣਾ। ਇਹ ਫਾਇਦਾ ਹੋ ਜੂ ਸਾਨੂੰ ਸੰਸਾਰ ਦੇ ਵਿੱਚ, ਇਸ ਸਰੀਰ ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਵਾਹ ਚੱਲ ਨੇ, ਸਾਨੂੰ ਆਹ ਲਾਹਾ ਮਿਲ ਜੂਗਾ। ਪਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਲਿਆ ਤੂੰ ਦੂਜਿਆਂ ਦੇ ਵਾਸਤੇ ਵਿਗਾਰ ਕਰ ਰਿਹਾ, ਦੂਜਿਆਂ ਦੇ ਵਾਸਤੇ, ਦੂਜਿਆਂ ਦੇ ਵਾਸਤੇ। ਉਹ ਕਿਵੇਂ ਆ ਬਈ, ਦੂਜਿਆਂ ਦੇ ਵਾਸਤੇ ਕਿਵੇਂ? ਅਸੀਂ ਵਿਗਾਰ ਭਾਵ ਉਹ ਕੰਮ ਕਰ ਰਹੇ ਹਾਂ ਆਪਣੇ ਸਿਰ 'ਤੇ, ਜਿਵੇਂ ਇੱਕ ਪੋਟਰ ਹੁੰਦਾ ਨਾ, ਪੋਟਰ ਜਾਂ ਸਮਾਨ ਚੱਕਣ ਵਾਲਾ, ਕੁਲੀ ਕਹਿ ਲਈਏ ਉਹਨੂੰ ਆਪਾਂ, ਜੋ ਆਪਾਂ ਆਮ ਸਟੇਸ਼ਨਾਂ 'ਚ ਦੇਖਦੇ ਹਾਂ ਨਾ, ਜੋ ਸਵਾਰੀਆਂ ਦਾ ਜੋ ਸਮਾਨ ਚੱਕ ਕੇ ਲਿਜਾਂਦੇ ਨੇ, ਭਾਵ ਸਮਾਨ ਕਿਹਦਾ ਹੈ? ਦੂਸਰੇ ਦਾ। ਭਾਰ ਕਿਹਨੇ ਠਾਇਆ ਹੈ? ਉਹ ਵਿਗਾਰ ਕਰ ਰਿਹਾ ਕੁਲੀ ਨੇ।
ਉਹਨੇ ਭਾਰ ਉਠਾਇਆ। ਇਸੇ ਤਰ੍ਹਾਂ ਹੀ ਸਾਰਾ ਸੰਸਾਰ ਹੈ। ਕੰਮ ਕਿਹਦਾ ਇਹ? ਕਾਲ ਦਾ। ਭਾਰ ਕੌਣ ਉਠਾ ਰਿਹਾ? ਇਨਸਾਨ ਉਠਾ ਰਿਹਾ, ਅਸੀਂ ਉਠਾ ਰਹੇ ਹਾਂ। ਭਾਰ ਕੌਣ ਉਠਾ, ਆਪਾਂ ਉਠਾ ਰਹੇ ਹਾਂ। ਉਸ ਕੰਮ ਕਿਹਦਾ ਹੈ? ਕਾਲ ਦਾ। ਕਿਉਂਕਿ ਕਾਲ ਦਾ ਕੰਮ ਇਸੇ ਕਰਕੇ ਹੈ ਕਿ ਸਾਨੂੰ ਜਿਹੜਾ ਜਿਹੜਾ ਸਾਡਾ ਰੁਜ਼ਗਾਰ ਹੈ, ਜਿਹੜਾ ਸਾਡਾ ਅੰਨ ਜਿੱਥੇ ਲਿਖਿਆ ਹੈ, ਉਹ ਤਾਂ ਸਾਨੂੰ ਮਿਲ ਜਾਣਾ ਹੈ। ਹਾਂ, ਇਹ ਹੈ ਕਿ ਥੋੜ੍ਹੀ ਸਾਨੂੰ ਵਗਾਰ ਤਾਂ ਇਹ ਕੰਮ ਤਾਂ ਕਰਨਾ ਤਾਂ ਪੈਣਾ ਹੈ, ਪਰ ਇਹਦੇ ਵਿੱਚ ਥੋੜ੍ਹੀ ਸਮਝਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ। ਇਹ ਨਹੀਂ ਆਪਾਂ ਪੂਰਾ ਕਹਿ ਸਕਦੇ ਕਿ ਕੋਈ ਕੰਮ ਨਾ ਕਰੇ, ਘਰੇ ਬਹਿ ਜੇ ਕੋਈ। ਨਹੀਂ ਨਹੀਂ, ਇਹ ਨਹੀਂ ਹੋ ਸਕਦਾ। ਅਸੀਂ ਵਗਾਰ ਤਾਂ ਸਾਨੂੰ ਕਰਨੀ ਪੈਣੀ ਆ, ਲੇਕਿਨ ਵਗਾਰ ਦੇ ਨਾਲ ਨਾਲ ਸਾਨੂੰ ਜਿਹੜਾ ਆਪਣਾ ਕੰਮ ਆ, ਖਾਸ ਘਰ ਦਾ ਕੰਮ ਹੈ, ਉਹ ਨਾਲ ਨਾਲ ਕਰਨਾ ਸਾਨੂੰ ਬਹੁਤ ਜ਼ਰੂਰੀ ਹੈ। ਸਮਝਾਉਣ ਦਾ ਮਤ ਸਮਝਣ ਦਾ ਸਾਨੂੰ ਸਮਝਾਉਣ ਦਾ ਜਿਹੜਾ ਸਮਝਣ ਦਾ ਤਰੀਕਾ ਹੈ ਜਾਂ ਜਿਹੜੀ ਗੱਲ ਸਾਨੂੰ ਸਮਝਣੀ ਹੈ, ਉਹ ਗੁਰੂ ਪਿਆਰਿਓ ਇਹ ਸਮਝਣੀ ਹੈ ਕਿ ਅਸੀਂ ਵਗਾਰ ਦੇ ਨਾਲ ਨਾਲ ਜੋ ਅਸੀਂ ਵਗਾਰ ਕਰਕੇ ਦੂਸਰੇ ਦਾ ਭਾਰ ਉਠਾ ਕੇ ਤੁਰੇ ਫਿਰਦੇ ਹਾਂ, ਉਹਦੇ ਨਾਲ ਨਾਲ ਸਾਨੂੰ ਆਪਣਾ ਕੰਮ ਵੀ ਯਾਦ ਹੋਣਾ ਚਾਹੀਦਾ ਕਿ ਮੇਰਾ ਅਸਲੀ ਕੰਮ ਕੀ ਹੈ। ਹੁਣ ਇਨਸਾਨ ਕਰਦਾ ਕੀ ਹੈ? ਇਨਸਾਨ ਕੀ ਕਰਦਾ ਹੈ ਕਿ ਮਿਹਨਤ ਕਰ ਰਿਹਾ ਹੈ, ਪੂਰੀ ਕਮਰ ਤੋੜ ਕਰਕੇ ਮਿਹਨਤ ਕਰ ਰਿਹਾ ਹੈ, ਪਰ ਆਪਦੇ ਵਾਸਤੇ ਕੁਛ ਨਹੀਂ ਕਰ ਰਿਹਾ, ਆਪਦੇ ਵਾਸਤੇ ਕੁਛ ਨਹੀਂ ਕਰ ਰਿਹਾ। ਅਸੀਂ ਦੂਸਰਿਆਂ ਨੂੰ ਹੀ ਆਪਣਾ ਕੰਮਕਾਜ ਕਰਕੇ ਲਾਹਾ ਦੇ, ਉਹਨਾਂ ਨੂੰ ਹੀ ਸੁੱਖ ਆਰਾਮ ਦੇ ਕੇ ਆਪ ਦੁੱਖਾਂ 'ਚ ਪੈ ਜਾਂਦੇ ਹਾਂ। ਹੁਣ ਮੰਨ ਲਓ ਆਪਾਂ ਘਰ ਦੇ ਵਿੱਚ ਜਵਾਬਦਾਰ ਹਾਂ, ਸਾਰੇ ਘਰ ਦੀ ਜਵਾਬਦਾਰੀ ਜੋ ਵੀ ਹੈ ਪਾਲਣ ਪੋਸ਼ਣ ਦੀ। ਹੁਣ ਹੁੰਦਾ ਕੀ ਹੈ ਗੁਰੂ ਪਿਆਰਿਓ, ਅਸੀਂ ਉਹਨਾਂ ਦੇ ਪ੍ਰਤੀ ਸਾਰੀ ਉਮਰ ਕੰਮ ਕਰਦੇ ਕਰਦੇ ਲੰਘਾ ਦਿੰਦੇ ਹਾਂ। ਕਿਹਦੇ? ਆਪਣੇ ਪਰਿਵਾਰ ਦੇ ਪ੍ਰਤੀ। ਲੇਕਿਨ ਪਿੱਛੇ ਵਾਲਿਆਂ ਨੂੰ ਅਸੀਂ ਸੁੱਖ ਦੇ ਦਿੰਦੇ ਹਾਂ ਸੰਸਾਰ ਦੇ, ਆਪ ਅਸੀਂ ਨਰਕਾਂ 'ਚ ਪੈ ਜਾਂਦੇ ਹਾਂ, ਆਪ ਅਸੀਂ ਨਰਕਾਂ 'ਚ ਪੈ ਜਾਂਦੇ ਹਾਂ। ਕਿਉਂ? ਜੇ ਇਹ ਗੁਰਬਾਣੀ ਨੂੰ ਆਪਾਂ ਪੰਕਤੀ ਉਚਾਰੀ ਸੀ ਨਾ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਹੁਣ ਇਹ ਅਸੀਂ ਬਚਨ ਨਹੀਂ ਸਮਝ ਪਾ ਰਹੇ, ਅਸੀਂ ਖੇਡ ਨੂੰ ਨਹੀਂ ਸਮਝ ਪਾ ਰਹੇ ਕਿ ਅਸੀਂ ਆਪਣੇ ਕੰਮ ਧੰਦਿਆਂ ਦੇ ਨਾਲ ਨਾਲ ਅਸੀਂ ਆਪਣਾ ਕੰਮ ਵੀ ਕਰਨਾ ਸੀ। ਸਾਡਾ ਕੰਮ ਕਿਹੜਾ ਹੈ? ਨਾਮ ਜਪਣਾ। ਸਾਡੇ ਘਰ ਦਾ ਕੰਮ ਕਿਹੜਾ ਹੈ? ਸਾਡਾ ਘਰ ਇੱਥੇ ਨਹੀਂ ਹੈ, ਲੋਕ ਦੇ ਵਿੱਚ ਸਾਡਾ ਘਰ ਇੱਥੇ ਨਹੀਂ ਹੈ ਗੁਰੂ ਪਿਆਰਿਓ। ਅਸੀਂ ਇੱਕ ਮਹਿਮਾਨ ਆ, ਅਸੀਂ ਜਿਵੇਂ ਕੋਈ ਕਿਰਾਏ ਤੇ ਰਹਿੰਦਾ ਨਾ, ਕਿਰਾਏਦਾਰ ਹੈ। ਅਸਲੀ ਸਾਡਾ ਘਰ ਕਿਹੜਾ ਹੈ? ਅਸਲੀ ਸਾਡਾ ਘਰ ਅਕਾਲ ਪੁਰਖ ਪਿਤਾ ਪਰਮਾਤਮਾ ਜਿੱਥੇ ਵਸ ਰਿਹਾ ਹੈ, ਉਹ ਸਾਡਾ ਘਰ ਆ, ਨਿੱਜ ਘਰ, ਨਿੱਜ ਘਰ ਬੇਗਮਪੁਰਾ ਸਾਹਿਬ, ਉਹ ਸਾਡਾ ਘਰ ਹੈ। ਆਓ ਆਪਾਂ ਹੁਣ ਇਹਨੂੰ ਜ਼ਿਆਦਾ ਨਾ ਘੁਮਾ ਫਿਰਾਈਏ, ਆਪਾਂ ਉਸ ਮੁੱਦੇ ਤੇ ਆਈਏ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪੰਕਤੀ ਦੇ ਅੰਦਰ ਆਪਾਂ ਨੂੰ ਸਮਝਾ ਰਹੇ ਨੇ ਕਿ ਵਿਗਾਰ ਫਿਰੇ ਵਿਗਾਰੀਆ। ਵਿਗਾਰ ਦਾ ਮਤਲਬ ਹੈ ਕਿ ਕੰਮ ਕਰਕੇ ਦੂਜੇ ਦਾ ਬੋਝ ਉਠਾ ਕੇ ਤੁਰੇ ਫਿਰਨਾ। ਵਿਗਾਰੀਆ ਸਿਰ ਭਾਰ ਉਠਾਇਆ। ਜੋ ਕੰਮ ਧੰਦਾ ਆਪਾਂ ਗੁਰੂ ਪਿਆਰਿਓ ਕਰ ਰਹੇ ਹਾਂ, ਇਹ ਕਿਹਦਾ ਕੰਮ ਹੈ? ਅਸੀਂ ਵਿਗਾਰ ਕਰ ਰਹੇ ਹਾਂ, ਕਾਲ ਦਾ ਕੰਮ ਹੈ ਇਹ। ਪਰ ਅਸਲੀ ਕੰਮ ਕਿਹੜਾ ਹੈ? ਅਸਲੀ ਕੰਮ ਹੁਣੇ ਪਾਪਾ ਪੰਕਤੀਆਂ ਉਚਾਰੀਆਂ ਨੇ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਵਿਗਾਰ ਫਿਰੇ ਵਿਗਾਰੀਆ ਸਿਰ ਭਾਰ ਉਠਾਇਆ। ਉਹ ਕਹਿੰਦਾ ਤੂੰ ਸਾਰੀ ਉਮਰ ਆਹ ਦੂਜਿਆਂ ਦਾ ਕੰਮ ਕਰਦੇ ਕਰਦੇ ਤੂੰ ਭਾਰ ਉਠਾਉਂਦਾ ਤੁਰਿਆ ਫਿਰਦਾ ਹੈ, ਤੂੰ ਆਪਣੇ ਘਰ ਦਾ ਕੰਮ ਤਾਂ ਕੀਤਾ ਹੀ ਨਹੀਂ ਹੈ। ਘਰ ਦਾ ਕੰਮ, ਘਰ ਦਾ ਕੰਮ ਕਿਹੜਾ ਹੈ ਹੁਣ? ਫਿਰ ਗੁਰੂ ਪਿਆਰਿਓ ਸੱਚਾਈ ਇਹ ਹੈ ਕਿ ਸਾਨੂੰ ਆਪਣੇ ਕੰਮ ਦਾ ਹੀ ਨਹੀਂ ਪਤਾ ਕਿ ਸਾਡਾ ਹੈ ਕੰਮ ਕਿਹੜਾ ਹੈ, ਸਾਨੂੰ ਉਹ ਨਹੀਂ ਪਤਾ, ਕਿਉਂਕਿ ਅਸੀਂ ਪੜ੍ਹਿਆ ਤਾਂ ਜ਼ਰੂਰ ਹੋਗਾ, ਸੁਣਿਆ ਹੋਗਾ, ਪਰ ਉਹ 'ਤੇ ਵਿਚਾਰ ਨਹੀਂ ਕੀਤੀ ਹੈ। ਕਿਉਂਕਿ ਇਹ ਨਹੀਂ ਹੋ ਸਕਦਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਜੋ ਅੰਗ ਨੇ, ਜਦੋਂ ਸਹਿਜ ਪਾਠ ਕੋਈ ਕਰਦਾ ਹੈ ਜਾਂ ਪਾਠੀ ਸਿੰਘ ਅਖੰਡ ਪਾਠ ਸਾਹਿਬ ਕਰਦੇ ਨੇ, ਜਾਂ ਆਪਾਂ ਘਰਾਂ 'ਚ ਵੀ ਜੋ ਗੁਰੂ ਦੇ ਪਿਆਰੇ ਕਰਦੇ ਨੇ, ਤੇ ਪੜ੍ਹਿਆ ਉਹਨਾਂ ਨੇ ਜ਼ਰੂਰ ਹੋਗਾ, ਵੀ ਆਹ ਪੰਕਤੀਆਂ ਵੀ ਪੜ੍ਹੀਆਂ ਹੋਣਗੀਆਂ, ਬਿਗਾਰ ਫਿਰੇ ਬਿਗਾਰੀਆ ਸਿਰ ਭਾਰ ਉਠਾਇਆ, ਜੋ ਗੁਰ ਕੀ ਜਨ ਸੇਵਾ ਕਰੇ। ਹੁਣ ਅਸਲੀ ਕੰਮ ਆਹ ਸਮਝ ਹੁਣ, ਜੋ ਗੁਰ ਕੀ ਜਨ ਸੇਵਾ ਕਰੇ ਸੇ ਘਰ ਕੇ ਕੰਮ ਹਰ ਲਾਇਆ, ਸੇ ਘਰ ਕੇ ਕੰਮ ਹਰ ਲਾਇਆ। ਭਾਵ ਸਾਡਾ ਕਿਹੜਾ ਕੰਮ ਆ? ਆਪਾਂ ਕਈ ਵਾਰੀ ਕਈ ਵੀਡੀਓ ਦੇ ਵਿੱਚ ਵਿਚਾਰ ਕੀਤੀ ਹੈ ਕਿ ਅਸੀਂ ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ, ਮੁੱਖ ਸਾਡਾ ਕੰਮ ਕੀ ਹੈ। ਆਪਾਂ ਵਿਚਾਰ ਤਕਰੀਬਨ ਕਰਦੇ ਰਹਿੰਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਆਏ ਕਿਉਂ ਆ, ਕਾਹਦੇ ਵਾਸਤੇ ਆਏ ਹਾਂ, ਸਾਡਾ ਮੁੱਖ ਕੰਮ ਕੀ ਹੈ। ਹੁਣ ਆਹ ਇੱਥੇ ਗੁਰੂ ਸਾਹਿਬ ਕਹਿ ਰਹੇ ਨੇ ਜੋ ਗੁਰ ਕੀ ਜਨ ਸੇਵਾ ਕਰੇ। ਹੁਣ ਆਹ ਘਰ ਦਾ ਕੰਮ ਹੈ, ਸੋ ਘਰ ਕੈ ਕੰਮ ਹਰ ਲਾਇਆ। ਜੇ ਆਪਾਂ ਮਾਲਕ ਦੀ ਬੰਦਗੀ ਕਰੀਏ, ਗੁਰੂ ਦੀ ਸੇਵਾ ਸੇਵਾ ਕਰੀਏ, ਫੇਰ ਗੁਰੂ ਸਾਹਿਬ ਕਹਿ ਰਹੇ ਨੇ ਭਾਈ ਅਸਲੀ ਕੰਮ ਤੇਰਾ ਆਹਾ ਹੈ। ਅਸਲੀ ਕੰਮ ਕਿਹੜਾ ਹੈ? ਜਦੋਂ ਅਸੀਂ ਗੁਰੂ ਸਾਹਿਬ ਦੀ ਸੇਵਾ ਕਰਾਂਗੇ, ਗੁਰਬਾਣੀ ਨੂੰ ਪੜ੍ਹਾਂਗੇ, ਵਿਚਾਰਾਂਗੇ ਔਰ ਵਾਹਿਗੁਰੂ ਗੁਰਮੰਤਰ ਜਪ ਕੇ ਆਪਣਾ ਕੰਮ ਕਰਕੇ ਫਿਰ ਅਸੀਂ ਆਪਣੇ ਘਰ ਜਾ ਸਕਦੇ ਹਾਂ। ਕਿਉਂਕਿ ਓਨਾ ਚਿਰ ਸਾਨੂੰ ਘਰ ਨਹੀਂ ਵੜਨ ਦੇਣਾ ਕਿਸੇ ਨੇ। ਕਿਉਂਕਿ ਕਿਉਂ ਨਹੀਂ ਵੜਨ ਦੇਣਾ? ਕਿਉਂ ਅਸੀਂ ਗੁਰੂ ਦੀ ਸੇਵਾ ਨਹੀਂ ਕੀਤੀ। ਗੁਰੂ ਦੀ ਸੇਵਾ ਜੇ ਨਹੀਂ ਕਰਾਂਗੇ ਤਾਂ ਸਾਡੇ ਮਨ ਨੂੰ ਜਿਹੜੀ ਜਨਮ ਜਨਮਤਰਾਂ ਦੀ ਮੈਲ ਲੱਗੀ ਹੈ ਪਿਛਲੇ ਜਨਮਾਂ ਦੀ, ਉਹ ਉਤਰਨੀ ਨਹੀਂ। ਅਸੀਂ ਮੈਲੇ ਕਚੋਲੇ ਹਾਂ। ਜਦੋਂ ਜਿੰਨਾ ਚਿਰ ਸਾਡੇ ਮਨ 'ਤੇ ਮੈਲ ਨਹੀਂ ਉਤਰਦੀ, ਓਨਾ ਚਿਰ ਸਾਨੂੰ ਘਰੇ ਨਹੀਂ ਵੜਨ ਦੇਣਾ ਕਿਸੇ ਨੇ। ਤਾਂ ਗੁਰੂ ਪਿਆਰਿਓ, ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਘਰ ਦਾ ਤੇਰਾ ਕੰਮ, ਆਹ ਮੁੱਖ ਕੰਮ, ਅਸਲੀ ਕੰਮ ਤੇਰਾ ਕਿਹੜਾ ਹੈ? ਜਿਹੜਾ ਮਨੁੱਖ ਗੁਰੂ ਦੀ ਸਰਨੀ ਆ ਕੇ ਪੈ ਜਾਂਦਾ ਹੈ, ਗੁਰੂ ਦੀ ਸੇਵਾ ਕਰਦਾ ਹੈ, ਗੁਰੂ ਦੀ ਦੱਸੀ ਹੋਈ ਸੇਵਾ ਕਰਦਾ ਹੈ, ਉਸ ਪਰਮਾਤਮਾ ਨੇ ਉਹਦੀ ਨਾਮ ਸਿਮਰਨ ਝੋਲੀ ਪਾਤਾ ਕਿ ਤੂੰ ਨਾਮ ਸਿਮਰਨ ਜਪ। ਉਸ ਕੰਮ ਲਾ ਦਿੱਤਾ ਮੇਰੇ ਮਾਲਕ ਨੇ ਜਿਹੜਾ ਉਹਦਾ ਅਸਲੀ ਕੰਮ ਆ। ਆਪਾਂ ਨੂੰ ਆਹ ਕੰਮ ਕਰਨਾ ਚਾਹੀਦਾ ਜੋ ਗੁਰੂ ਸਾਹਿਬ ਕਹਿ ਰਹੇ ਨੇ ਕਿ ਅਸਲੀ ਕੰਮ ਬੰਦਿਆ ਤੇਰਾ ਇਹ ਹੈ ਕਿ ਤੂੰ ਗੁਰੂ ਦੀ ਸੇਵਾ ਕਰਨੀ ਹੈ, ਗੁਰੂ ਦੀ ਸੇਵਾ। ਹੁਣ ਇੱਥੇ ਵਿਚਾਰ ਉੱਠ ਗਈ ਕਿ ਗੁਰੂ ਦੀ ਸੇਵਾ, ਸੇਵਾ ਕਿਹੜੀ ਹੈ ਗੁਰੂ ਦੀ? ਕਿਉਂਕਿ ਸੇਵਾ ਬਹੁਤ ਸਾਰੇ ਸ਼ਬਦ ਗੁਰਬਾਣੀ ਦੇ ਵਿੱਚ ਸੇਵਾ ਦੇ ਪ੍ਰਤੀ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆਂ ਫਲ ਪਾਵਨਾ ਹਉਮੈ ਵਿੱਚੋਂ ਜਾਏ। ਹੁਣ ਸੇਵਾ ਕਿਹੜੀ ਹੈ? ਉਹ ਕਿਹੜੀ ਸੇਵਾ ਦੀ ਗੱਲ ਕਰ ਰਿਹਾ ਗੁਰੂ ਸਾਹਿਬ? ਗੁਰੂ ਪਿਆਰਿਓ, ਨੇਤਰਾਂ ਦੀ ਨੇਤਰਾਂ ਨਾਲ ਗੁਰੂ ਦੇ ਦਰਸ਼ਨ ਕਰਨੇ, ਇਹ ਸੇਵਾ ਹੈ। ਸ਼ਬਦ ਦੇ ਵਿੱਚ ਲੀਨ ਹੋਣਾ, ਅਨਾਦ ਸੁਣਨੇ, ਇਹ ਗੁਰੂ ਦੀ ਸੇਵਾ ਹੈ, ਇਹ ਗੁਰੂ ਦੀ ਸੇਵਾ ਹੈ। ਜਦੋਂ ਅਸੀਂ ਸੇਵਾ ਕਰ ਕਰਕੇ, ਮੰਨ ਲਓ ਆਪਾਂ ਥੱਲੇ ਪ੍ਰੋਪਰ ਚੱਲੀਏ ਕਿ ਕਿਵੇਂ ਅਸੀਂ ਉਹ ਸੇਵਾ ਤੱਕ ਪਹੁੰਚਾਂਗੇ। ਅਸੀਂ ਗੁਰੂ ਘਰ ਦੇ ਵਿੱਚ ਜਦੋਂ ਆਉਣਾ ਸ਼ੁਰੂ ਕਰਦੇ ਹਾਂ ਜਾਂ ਸੰਗਤ ਦੇ ਵਿੱਚ ਅਸੀਂ ਜਾ ਕੇ ਬਹਿੰਦੇ ਹਾਂ, ਉੱਥੇ ਸਾਨੂੰ ਕੀ ਮੌਕਾ ਮਿਲਦਾ ਹੈ ਸੰਗਤਾਂ ਦੀ ਸੇਵਾ ਕਰਨ ਦਾ? ਗੁਰੂ ਘਰ ਦੇ ਵਿੱਚ ਜਾਂਦੇ ਹਾਂ ਤਾਂ ਜੋੜੇ ਘਰ ਦੀ ਸੇਵਾ, ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ, ਚੌਰ ਸਾਹਿਬ ਦੀ ਸੇਵਾ, ਗੁਰਬਾਣੀ ਸੁਣਨ ਦੀ ਸੇਵਾ, ਪੜ੍ਹਨ ਦੀ ਸੇਵਾ। ਇਹ ਹੌਲੀ ਹੌਲੀ ਜਦੋਂ ਸਟੈਪ ਬਾਈ ਸਟੈਪ ਅਸੀਂ ਚੜ੍ਹਾਂਗੇ ਗੁਰੂ ਪਿਆਰਿਓ, ਫਿਰ ਸਾਨੂੰ ਮੇਰੇ ਮਾਲਕ ਨੇ ਅਸਲੀ ਸੇਵਾ ਸਾਡੀ ਝੋਲੀ ਪਾ ਦੇਣੀ। ਉਹ ਕਿਹੜੀ ਹੈ ਉਹ ਸੇਵਾ? ਜੋ ਪੰਕਤੀ ਆਪਾਂ ਉਚਾਰੀ ਹੈ ਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਹੁਣ ਇੱਥੋਂ ਤੱਕ ਚੜ੍ਹਦੇ ਚੜ੍ਹਦੇ ਸੇਵਾ ਕਰਦੇ ਕਰਦਾ ਕਰਦੇ ਸਾਡਾ ਮਨ ਟਿਕੂਗਾ। ਜਦੋਂ ਮਨ ਟਿਕ ਗਿਆ, ਮਨ ਨੇ ਫਿਰ ਜਦੋਂ ਉਹ ਸੇਵਾ ਦੇ ਵਿੱਚ ਉਹਨੇ ਮਨ ਨੇ ਟਿਕ ਜਾਣਾ ਹੈ। ਕਿਹੜੀ ਸੇਵਾ? ਸਤਿਗੁਰ ਕੀ ਸੇਵਾ ਸਫਲ ਹੈ, ਤਾਂ ਸਾਡੀ ਸੇਵਾ ਸਫਲ ਹੋਣੀ ਹੈ ਗੁਰੂ ਪਿਆਰਿਓ। ਹੁਣ ਸੇਵਾ ਆਮ ਤਾਂ ਆਪਾਂ ਕਰਦੇ ਆ ਰਹੇ ਹਾਂ, ਆਪਾਂ ਪਹਿਲੇ ਵਿਚਾਰ ਕਰ ਲਈ ਕਿ ਇਹ ਸੇਵਾ ਕਰਦੇ ਕਰਦੇ ਅਸੀਂ ਉਹ ਆਪਣੇ ਮਨ ਨੂੰ ਟਿਕਾਣਾ ਹੈ, ਉੱਪਰ ਚੜ੍ਹਨਾ ਹੈ। ਉੱਪਰ ਚੜ੍ਹਨ ਦਾ ਮਤਲਬ ਇਹ ਹੈ ਕਿ ਅਸੀਂ ਗੁਰੂ ਦੀ ਦੱਸੀ ਹੋਈ ਸੇਵਾ ਕਰਨੀ ਪੈਣੀ ਹੈ ਸਾਨੂੰ। ਗੁਰੂ ਦੀ ਦੱਸੀ ਹੋਈ ਸੇਵਾ, ਉਹ ਸੇਵਾ ਹੈ ਜਦੋਂ ਮੇਰੇ ਮਾਲਕ ਨੇ ਸੇਵਾ ਕਰਦੇ ਕਰਦੇ ਸਾਡੇ ਨਾਮ ਝੋਲੀ ਪਾਤਾ, ਹਰ ਰਸ, ਅੰਮ੍ਰਿਤ ਰਸ, ਬਰਮ ਰਸ ਝੋਲੀ ਪਾਤਾ। ਜਦੋਂ ਸਾਨੂੰ ਅਨਹਦ ਬਾਣੀ ਸੁਣਨ ਲੱਗ ਗਈ, ਤੂਰ ਦੀ ਆਵਾਜ਼ ਸੁਣਨ ਲੱਗ ਗਈ, ਫੇਰ ਜਦੋਂ ਭਗਤੀ ਦੇ ਅੰਦਰ ਬੈਠਾਂਗੇ ਗੁਰੂ ਪਿਆਰਿਓ, ਉਹਨੂੰ ਜਦੋਂ ਅਸੀਂ ਸੁਣਾਂਗੇ, ਉਹ ਹੈ ਗੁਰੂ ਦੀ ਸੇਵਾ, ਉਹ ਹੈ ਗੁਰੂ ਦੀ ਸੇਵਾ। ਅਸੀਂ ਦੂਸਰੀ ਸੇਵਾ ਕਰਦੇ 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 ਉੱਪਰ ਚੜ੍ਹਨਾ ਹੈ, ਉਸ ਤੋਂ ਤੱਕ ਅਸੀਂ ਰੁਕਣਾ ਨਹੀਂ ਹੈ। ਅਸੀਂ ਉਹ ਸੇਵਾ ਤੱਕ ਸੀਮਿਤ ਨਹੀਂ ਰਹਿਣਾ, ਅਸੀਂ ਸਤਿਗੁਰਾਂ ਦੀ ਸੇਵਾ ਕਰਨੀ ਹੈ। ਸੁਣ ਸੁਣ ਕੇ, ਦੇਖ ਦੇਖ ਕੇ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਗੁਰਬਾਣੀ ਦਾ ਫਰਮਾਨ ਹੈ, ਗੁਰਬਾਣੀ ਦਾ ਫਰਮਾਨ ਹੈ। ਸਾਨੂੰ ਗੁਰਬਾਣੀ ਪਿਤਾ ਪਰਮਾਤਮਾ ਸਮਝਾ ਰਹੇ ਨੇ ਕਿ ਅਸੀਂ ਨੇਤਰਾਂ ਦੇ ਨਾਲ ਦੇਖ ਦੇਖ ਕੇ ਗੁਰੂ ਦੀ ਸੇਵਾ ਕਰਨੀ ਹੈ। ਬਹੁਤ ਉੱਚੀ ਅਵਸਥਾ ਹੈ ਗੁਰੂ ਪਿਆਰਿਓ, ਇਹ ਨਾਰਮਲ ਨਹੀਂ ਹੈ ਕਿ ਆਮ ਆਦਮੀ ਜੋ ਉੱਠ ਕੇ ਜੋ ਕਹਿਣ ਲੱਗ ਜੇ ਕਿ ਮੈਂ ਸੇਵਾ ਗੁਰੂ ਦੀ ਕਰ ਲਈ। ਨਹੀਂ ਨਹੀਂ, ਗੁਰੂ ਸਾਹਿਬ ਨੇ ਜਿੰਨਾ ਚਿਰ ਸਾਡੇ ਮਨ ਤੋਂ ਲੱਗੀ ਹੋਈ ਮੈਲ ਉਤਰਦੀ ਨਹੀਂ ਹੈ, ਜਿੰਨਾ ਚਿਰ ਸਾਡਾ ਮਨ ਟਿਕਾ 'ਚ ਨਹੀਂ ਆਉਂਦਾ, ਜਿੰਨਾ ਚਿਰ ਅਸੀਂ ਪਰਹੇਜ਼ ਰੱਖ ਕੇ ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ ਨਹੀਂ ਛੱਡਦੇ, ਓਨਾ ਚਿਰ ਮਾਲਕ ਨੇ ਦਾਤ ਨਹੀਂ ਝੋਲੀ ਪਾਉਣੀ। ਜੇ ਉਹਨੇ ਨਾਮ ਦੀ ਦਾਤ ਸਾਡੀ ਝੋਲੀ ਨਹੀਂ ਪਾਈ ਤਾਂ ਅਸੀਂ ਸੇਵਾ ਤੋਂ ਵਾਂਝੇ ਹਾਂ, ਅਸੀਂ ਉਹ ਅਸਲੀ ਸੇਵਾ ਤੱਕ ਨਹੀਂ ਪਹੁੰਚ ਪਾਵਾਂਗੇ ਗੁਰੂ ਪਿਆਰਿਓ। ਜਿੱਥੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ, ਨਿਤ ਦਿਵਸ ਰਾਤ ਲਾਲਚ ਕਰੇ, ਲਾਲਚ ਕਰੇ ਭਰਮੇ ਭਰਮਾਇਆ। ਹੁਣ ਇਹ ਇੱਕ ਪੰਕਤੀ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਪਰ ਬੰਦਾ ਕਰਦਾ ਕੀ ਹੈ ਕਿ ਸਾਰੀ ਉਮਰ ਇਹਨੇ ਨਾ ਦਿਨ ਰਾਤ ਮਾਇਆ ਦੇ ਲਾਲਚ ਦੇ ਵਿੱਚ ਪੈ ਕੇ ਮਾਇਆ ਦੀ ਪ੍ਰੇਰਨਾ, ਇਹ ਸਾਨੂੰ ਕੀ ਕਰਦੇ ਨੇ, ਪ੍ਰੇਰਨਾ ਕਰਦੇ ਨੇ, ਸਾਨੂੰ ਲਾਲਚ ਦਿੰਦੇ ਨੇ। ਲਾਲਚ ਦੇ ਕੇ ਇਹ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ। ਸਾਡੇ ਅੰਦਰ ਭੜਕਣਾ ਸ਼ੁਰੂ ਹੋ ਜਾਂਦੀ ਹੈ ਕਿ ਮੈਂ ਜੇ ਹੁਣ ਥੋੜ੍ਹਾ ਜਿਹਾ ਹੁਣ ਹੋਰ ਧਨ ਇਕੱਠਾ ਕਰ ਲਿਆ, ਮੈਂ ਹੋਰ ਕਰ ਲਾਂ, ਮੈਂ ਹੋਰ ਕਰ ਲਾਂ। ਇਹ ਲਾਲਚ ਦੇ ਦੇ ਕੇ ਸਾਨੂੰ ਇਹ ਆਪਣਾ ਜੋ ਕੰਮ ਕਰਾਉਂਦੇ ਰਹਿੰਦੇ ਨੇ, ਆਪਣਾ ਇਹਨਾਂ ਦਾ ਕੰਮ ਅਸੀਂ ਕਰਦੇ ਰਹਿੰਦੇ ਹਾਂ। ਵਿਗਾਰ ਫਿਰੇ ਵਿਕਾਰੀਆ, ਵਿਗਾਰ ਫਿਰੇ ਵਿਗਾਰੀਆ, ਸਿਰ ਭਾਰ ਉਠਾਇਆ। ਅਸੀਂ ਇਹਨਾਂ ਦੇ ਹੀ ਬੋਝ ਚੱਕਦੇ ਫਿਰਦੇ ਨੇ, ਅਸੀਂ ਆਪਣਾ ਕੰਮ ਤਾਂ ਕੀਤਾ ਹੀ ਨਹੀਂ ਗੁਰੂ ਪਿਆਰੇ ਕੋਈ, ਅਸੀਂ ਆਪਣਾ ਕੰਮ ਤਾਂ ਕੀਤਾ ਹੀ ਨਹੀਂ ਹੈ। ਕਦੋਂ ਕਰਾਂਗੇ ਫਿਰ ਇਹ? ਜਦੋਂ ਆਖਰੀ ਸਵਾਸ ਆਉਣ ਤੋਂ ਪਹਿਲਾਂ ਪਹਿਲਾਂ ਗੁਰੂ ਪਿਆਰਿਓ ਇਸ ਕਹਾਣੀ ਨੂੰ ਅਸੀਂ ਸਮਝ ਲਈਏ, ਅਸੀਂ ਆਪਣੇ ਘਰ ਦਾ ਕੰਮ ਕਰ ਲਈਏ ਜਿਹੜਾ ਸਾਡੇ ਲੇਖੇ ਆਵੇ, ਸਾਡੇ ਕੰਮ ਆਵੇ, ਸਾਡੇ ਕੰਮ ਆਵੇ।
ਤਾਂ ਗੁਰੂ ਪਿਆਰਿਓ, ਸਾਨੂੰ ਇਹ ਕਹਾਣੀ ਸਮਝਣੀ ਪੈਣੀ ਆ। ਚੌਥੇ ਪਾਤਸ਼ਾਹ ਜੀ ਦੇ ਵਚਨ ਹੈ, ਇਹ ਸਾਨੂੰ ਕਮਾਉਣੇ ਪੈਣਗੇ। ਜਿੰਨਾ ਚਿਰ ਅਸੀਂ ਇਹ ਵਚਨ ਨਹੀਂ ਕਮਾਉਂਦੇ, ਓਨਾ ਚਿਰ ਅਸੀਂ ਆਪਣਾ ਕੰਮ ਨਹੀਂ ਕਰ ਸਕਦੇ। ਆਪਣਾ ਕੰਮ ਨਹੀਂ ਕੀਤਾ ਜੇ ਅਸੀਂ ਸਾਰੀ ਉਮਰ ਸਵਾਸ ਗਵਾ ਲਏ, ਆਖਰੀ ਸਵਾਸ ਸਾਡਾ ਆ ਗਿਆ, ਅਸੀਂ ਇਸ ਸਰੀਰ ਨੂੰ ਛੱਡ ਕੇ ਚਲੇ ਜਾਣਾ ਹੈ, ਫਿਰ ਸਾਨੂੰ ਪਛਤਾਵਾ ਰਹਿ ਜਾਏਗਾ, ਫਿਰ ਅਸੀਂ ਕੰਮ ਨਹੀਂ ਕਰ ਪਾਵਾਂਗੇ। ਤਾਂ ਇਸੇ ਕਰਕੇ ਸਾਨੂੰ ਸਮਝਣ ਦੀ ਲੋੜ ਹੈ। ਤੇ ਗੁਰੂ ਪਿਆਰੇ, ਆਓ ਆਪਾਂ ਇੰਨੀ ਕੁ ਗੱਲ ਸਾਡੇ ਸਮਝ ਆ ਜੇ ਕਿ ਅਸੀਂ ਅਸਲੀ ਕੰਮ ਅਸੀਂ ਜ਼ਰੂਰ ਕਰੀਏ। ਨਾਲ ਨਾਲ ਅਸੀਂ ਗੁਰੂ ਪਿਆਰਿਓ ਕੰਮ ਕਰਦੇ ਕਰਦੇ ਨਾ ਦੁਨਿਆਵੀ ਆ ਵਿਗਾਰ ਕਰਦੇ ਕਰਦੇ ਅਸੀਂ ਅਸੀਂ ਆਪਣਾ ਕੰਮ ਵੀ ਕਰ ਸਕਦੇ ਹਾਂ, ਅਸਲੀ ਕੰਮ ਵੀ ਕਰ ਸਕਦੇ ਹਾਂ। ਪਰ ਜੇ ਸਾਨੂੰ ਫਿਕਰ ਹੋਵੇ, ਜੇ ਸਾਨੂੰ ਆਪਣੇ ਕੰਮ ਦਾ ਗਿਆਨ ਹੋਵੇ ਕਿ ਮੈਂ ਕਾਹਦੇ ਵਾਸਤੇ ਆਇਆ, ਮੇਰਾ ਮੁੱਖ ਕੰਮ ਕੀ ਹੈ, ਕਿਉਂ ਆਇਆ ਸੰਸਾਰ ਦੇ ਵਿੱਚ, ਚੁਰਾਸੀ ਲੱਖ ਜੂਨੀਆਂ ਚੋਂ ਕੱਢ ਕੇ ਇਨਸਾਨ ਕਿਉਂ ਬਣਾਇਆ ਮੈਨੂੰ, ਤਾਂ ਗੁਰੂ ਪਿਆਰਿਓ ਕੁਛ ਹੱਦ ਅਸੀਂ ਸਫਲ ਹੋ ਸਕਦੇ ਹਾਂ, ਵਰਨਾ ਚੁਰਾਸੀ ਲੱਖ ਜੂਨੀਆਂ ਤੈਅ ਹੈ ਸਾਡੇ ਵਾਸਤੇ। ਤਾਂ ਆਓ ਗੁਰੂ ਪਿਆਰਿਓ, ਇੰਨੇ ਕੁ ਵਿਚਾਰਾਂ ਇੱਥੇ ਤੱਕ ਆਪਾਂ ਰੋਕੀਏ। ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਇਹ ਦੋ ਪੰਕਤੀਆਂ ਹੀ ਸਾਨੂੰ ਸਮਝ ਆ ਜਾਣ, ਤਿੰਨ ਪੰਕਤੀਆਂ ਜੋ ਉਚਾਰੀਆਂ ਨੇ, ਕਿ ਅਸੀਂ ਆਪਣੇ ਕੰਮ ਤੇ ਲੱਗ ਜਾਈਏ, ਅਸਲੀ ਕੰਮ ਤੇ ਲੱਗ ਜਾਈਏ, ਤਾਂ ਅਸਲੀ ਕੰਮ ਕਰਕੇ ਅਸੀਂ ਆਪਣੇ ਘਰੇ ਚਲੇ ਜਾਈਏ। ਪਰ ਅਸੀਂ ਕੀ ਕਰਦੇ ਹਾਂ, ਆਹ ਘਰਾਂ ਦੇ ਵਿੱਚ ਅਸੀਂ ਚਿੱਤ ਲਾਇਆ ਸੀ, ਅਸਲੀ ਘਰ ਦਾ ਸਾਨੂੰ ਪਤਾ ਨਹੀਂ ਹੈ। ਤਾਂ ਉਹ ਆਪਾਂ ਅਗਲੀ ਜੋ ਆਪਾਂ ਵਿਚਾਰ ਕਰਾਂਗੇ, ਵੀਡੀਓ ਪਾਵਾਂਗੇ, ਸੰਗਤ ਕਰਾਂਗੇ, ਉਹਦੇ ਵਿੱਚ ਆਪਾਂ ਆਪਣੇ ਅਸਲੀ ਘਰ ਦਾ ਆਪਾਂ ਤਲਾਸ਼ ਕਰਾਂਗੇ ਕਿ ਸਾਡਾ ਅਸਲੀ ਘਰ ਹੈ ਕਿੱਥੇ ਹੈ। ਤਾਂ ਗੁਰੂ ਪਿਆਰਿਓ, ਇੱਥੋਂ ਤੱਕ ਅਸੀਂ ਵਿਚਾਰਾਂ ਨੂੰ ਰੋਕੀਏ। ਮੇਰਾ ਮਾਲਕ ਕਿਰਪਾ ਕਰੇ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।